ਦਿੱਲੀ ਦੇ ਧਰਨੇ ਤੇ ਚੱਲੋ, ਦਿੱਲੀ ਚੱਲੋ, ਦਿੱਲੀ ਚੱਲੋ।
ਮੈਂ ਜ਼ਿਲ੍ਹਾ ਆਗੂ ਦਾ ਜ਼ੋਨ ਪ੍ਰਧਾਨ ਸੁਖਵਿੰਦਰ ਸਿੰਘ ਅੱਲੜ ਪਿੰਡੀ, ਜ਼ੋਨ 13 ਸੁਤੰਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਜਿਹੜਾ ਆ ਸਾਰੇ ਪੰਜਾਬ 'ਚ ਜਿਹੜਾ ਆ ਆਪ ਆਪਣੀਆਂ ਜ਼ੋਨਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੱਢਣ ਡਏ ਆ, ਕਿਉਂਕਿ ਜਦੋਂ ਪਹਿਲਾਂ ਵੀ ਧਰਨਾ ਲੱਗਾ ਸੀ 13 ਮਹੀਨੇ ਦੇ ਕੁਝ ਦਿਨ, ਉਦੋਂ ਸਰਕਾਰ ਨੇ ਤਿੰਨ ਕਾਨੂੰਨ ਤੇ ਜਿਹੜੇ ਖੇਤੀ ਰੱਦ ਕਰ ਦਿੱਤੇ ਸੀ। ਪਰ ਉਹ ਤੋਂ ਇਲਾਵਾ ਜੋ ਇਹਨਾਂ ਨੇ ਮੰਗਾਂ ਮੰਨ ਲਈਆਂ ਹਨ ਵੀ ਐਮਐਸਪੀ ਦੀ ਗਰੰਟੀ ਜਿਹੜੀ ਏ, ਜਾਂ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਮੁਤਾਬਕ ਫਸਲਾਂ ਦੇ ਰੇਟ ਜਿਹੜੇ ਨੇ, ਜਾਂ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਜਿਹੜਾ ਮਾਫ ਕਰਨਾ, ਜਾਂ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਦੇਣੀ, ਉਹ ਸਭ ਹੋਲਡ ਕਰ ਦਿੱਤੇ। ਤੇ ਉਹਦੇ ਵਿੱਚ ਕੋਈ ਵੀ ਇਹਨਾਂ ਨੇ ਜਿਹੜਾ ਆ ਉਹ ਨਹੀਂ ਨਾ ਕਮੇਟੀ ਬਣਾਈ ਤੇ ਨਾ ਕੋਈ ਇਹ ਕਿਸਾਨਾਂ ਮਜ਼ਦੂਰਾਂ ਦਾ ਹੱਲ ਕੀਤਾ। ਉਹਦੇ ਵਾਸਤੇ ਫਿਰ ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰਨ ਡਏ ਆ, ਕਿਉਂਕਿ ਮਤਲਬ ਜੋ ਸਾਡੇ ਹੱਕ ਬਣਦੇ ਨੇ, ਜੋ ਇਹਨਾਂ ਮੰਗਾਂ ਮੰਨੀਆਂ ਹਨ, ਉਹਨਾਂ ਨੂੰ ਮਨਾਉਣ ਵਾਸਤੇ ਅਸੀਂ ਜਿਹੜਾ ਆ ਫਿਰ 13 ਤਰੀਕ ਨੂੰ ਜਿਹੜਾ ਆ ਉਹ ਵੱਡੇ ਕਾਫਲਿਆਂ ਟਰੈਕਟਰ ਟਰਾਲੀਆਂ ਲੈ ਕੇ, ਬੱਸਾਂ ਟਰੱਕ ਲੈ ਕੇ ਤੇ ਦੁਨੀਆ ਵੱਧ ਤੋਂ ਵੱਧ ਜਿਹੜੀ ਗਿਣਤੀ ਲੈ ਕੇ ਕਾਫਲਿਆਂ ਰੂਪ ਵਿੱਚ ਜਿਹੜੇ ਫਿਰ ਅਸੀਂ ਦਿੱਲੀ ਜਾਵਾਂਗੇ, ਉੱਥੇ ਧਰਨਾ ਲਾਵਾਂਗੇ। ਤੇ ਜਿੰਨਾ ਚਿਰ ਸਰਕਾਰ ਜਿਹੜੀ ਸਾਡੀਆਂ ਜੋ ਰਹਿੰਦੀਆਂ ਮੰਗਾਂ ਜਿਹੜੀਆਂ ਨੇ ਮੰਨ ਲੈਂਦੀ, ਓਨਾ ਚਿਰ ਸਾਡਾ ਧਰਨਾ ਜਿਹੜਾ ਆ ਉੱਥੇ ਚੱਲਦਾ ਰਹੇਗਾ।
ਦਿੱਲੀ ਦੇ ਧਰਨੇ ਤੇ ਚੱਲੋ, ਦਿੱਲੀ ਚੱਲੋ, ਦਿੱਲੀ ਚੱਲੋ।
ਮੈਂ ਜ਼ਿਲ੍ਹਾ ਆਗੂ ਦਾ ਜ਼ੋਨ ਪ੍ਰਧਾਨ ਸੁਖਵਿੰਦਰ ਸਿੰਘ ਅੱਲੜ ਪਿੰਡੀ, ਜ਼ੋਨ 13 ਸੁਤੰਤਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਅਸੀਂ ਜਿਹੜਾ ਆ ਸਾਰੇ ਪੰਜਾਬ 'ਚ ਜਿਹੜਾ ਆ ਆਪ ਆਪਣੀਆਂ ਜ਼ੋਨਾਂ ਦੇ ਵਿੱਚ, ਜ਼ਿਲ੍ਹਿਆਂ ਦੇ ਵਿੱਚ ਜਿਹੜਾ ਟਰੈਕਟਰ ਮਾਰਚ ਕੱਢਣ ਡਏ ਆ, ਕਿਉਂਕਿ ਜਦੋਂ ਪਹਿਲਾਂ ਵੀ ਧਰਨਾ ਲੱਗਾ ਸੀ 13 ਮਹੀਨੇ ਦੇ ਕੁਝ ਦਿਨ, ਉਦੋਂ ਸਰਕਾਰ ਨੇ ਤਿੰਨ ਕਾਨੂੰਨ ਤੇ ਜਿਹੜੇ ਖੇਤੀ ਰੱਦ ਕਰ ਦਿੱਤੇ ਸੀ। ਪਰ ਉਹ ਤੋਂ ਇਲਾਵਾ ਜੋ ਇਹਨਾਂ ਨੇ ਮੰਗਾਂ ਮੰਨ ਲਈਆਂ ਹਨ ਵੀ ਐਮਐਸਪੀ ਦੀ ਗਰੰਟੀ ਜਿਹੜੀ ਏ, ਜਾਂ ਸਵਾਮੀਨਾਥਨ ਦੀ ਕਮਿਸ਼ਨ ਦੀ ਰਿਪੋਰਟ ਮੁਤਾਬਕ ਫਸਲਾਂ ਦੇ ਰੇਟ ਜਿਹੜੇ ਨੇ, ਜਾਂ ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਜਿਹੜਾ ਮਾਫ ਕਰਨਾ, ਜਾਂ ਲਖੀਮਪੁਰ ਖੀਰੀ ਦੇ ਜਿਹੜੇ ਦੋਸ਼ੀਆਂ ਨੂੰ ਸਜ਼ਾ ਦੇਣੀ, ਉਹ ਸਭ ਹੋਲਡ ਕਰ ਦਿੱਤੇ। ਤੇ ਉਹਦੇ ਵਿੱਚ ਕੋਈ ਵੀ ਇਹਨਾਂ ਨੇ ਜਿਹੜਾ ਆ ਉਹ ਨਹੀਂ ਨਾ ਕਮੇਟੀ ਬਣਾਈ ਤੇ ਨਾ ਕੋਈ ਇਹ ਕਿਸਾਨਾਂ ਮਜ਼ਦੂਰਾਂ ਦਾ ਹੱਲ ਕੀਤਾ। ਉਹਦੇ ਵਾਸਤੇ ਫਿਰ ਅਸੀਂ ਇਹ ਲੋਕਾਂ ਨੂੰ ਜਾਗਰੂਕ ਕਰਨ ਡਏ ਆ, ਕਿਉਂਕਿ ਮਤਲਬ ਜੋ ਸਾਡੇ ਹੱਕ ਬਣਦੇ ਨੇ, ਜੋ ਇਹਨਾਂ ਮੰਗਾਂ ਮੰਨੀਆਂ ਹਨ, ਉਹਨਾਂ ਨੂੰ ਮਨਾਉਣ ਵਾਸਤੇ ਅਸੀਂ ਜਿਹੜਾ ਆ ਫਿਰ 13 ਤਰੀਕ ਨੂੰ ਜਿਹੜਾ ਆ ਉਹ ਵੱਡੇ ਕਾਫਲਿਆਂ ਟਰੈਕਟਰ ਟਰਾਲੀਆਂ ਲੈ ਕੇ, ਬੱਸਾਂ ਟਰੱਕ ਲੈ ਕੇ ਤੇ ਦੁਨੀਆ ਵੱਧ ਤੋਂ ਵੱਧ ਜਿਹੜੀ ਗਿਣਤੀ ਲੈ ਕੇ ਕਾਫਲਿਆਂ ਰੂਪ ਵਿੱਚ ਜਿਹੜੇ ਫਿਰ ਅਸੀਂ ਦਿੱਲੀ ਜਾਵਾਂਗੇ, ਉੱਥੇ ਧਰਨਾ ਲਾਵਾਂਗੇ। ਤੇ ਜਿੰਨਾ ਚਿਰ ਸਰਕਾਰ ਜਿਹੜੀ ਸਾਡੀਆਂ ਜੋ ਰਹਿੰਦੀਆਂ ਮੰਗਾਂ ਜਿਹੜੀਆਂ ਨੇ ਮੰਨ ਲੈਂਦੀ, ਓਨਾ ਚਿਰ ਸਾਡਾ ਧਰਨਾ ਜਿਹੜਾ ਆ ਉੱਥੇ ਚੱਲਦਾ ਰਹੇਗਾ।